ਕੈਂਪ ਲਗਾਇਆ। ਸਾਨੂੰ ਇੱਥੇ ਕੈਂਪ ਲਗਾ ਕੇ ਬਹੁਤ ਖੁਸ਼ੀ ਹੋਈ ਹੈ, ਕਿਉਂਕਿ ਸਾਡੇ ਕੋਲੇ ਸਵੇਰ ਤੋਂ ਲੈ ਕੇ ਦੋ ਢਾਈ ਸੌ ਸੰਗਤ ਦਵਾਈ ਲੈ ਚੁੱਕੀ ਹੈ।
ਬਹੁਤ ਆਨੰਦ ਆ ਰਿਹਾ ਜੀ ਸਾਨੂੰ। ਬਾਬਾ ਜੀ ਦੀ ਬਰਸੀ ਆ, ਅਸੀਂ- ਸਾਨੂੰ ਵੀ ਮੌਕਾ ਮਿਲਿਆ ਸੇਵਾ ਕਰਨ ਦਾ, ਬਹੁਤ ਖੁਸ਼ੀ ਹੈ ਸਾਨੂੰ। ਦੇਖੋ, ਫੈਮਿਲੀ ਨੇ ਪ੍ਰੇਰਨਾ ਦਿੱਤੀ, ਕੁਝ ਬਾਬਾ ਜੀ ਨੇ ਹਿੰਮਤ ਦਿੱਤੀ ਹਨਾ, ਇਸ ਲਈ ਫਿਰ ਅਸੀਂ ਕਿਹਾ ਚਲੋ ਕੈਂਪ।
ਕਹਿੰਦੇ ਤੁਸੀਂ ਓਡੀਸ਼ਾ ਤੋਂ ਆਏ ਹੋ ਸਪੈਸ਼ਲ ਚੱਲ ਕੇ।
ਸੋਚ ਕੇ ਅਸੀਂ ਫਲਾਈਟ ਫੜ ਕੇ ਫਟਾਫਟ ਉੜੀਸਾ ਤੋਂ ਪੰਜਾਬ ਪਹੁੰਚੇ, ਠੀਕ ਹੈ ਜੀ, ਠੀਕ ਹੈ। ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਹਰ ਸਾਲ ਇੱਥੇ ਅਸੀਂ ਸੇਵਾ ਕਰ ਸਕੀਏ, ਠੀਕ ਹੈ ਨਾ।
ਸਤਿ ਸ਼੍ਰੀ ਅਕਾਲ, Punjab Di gall ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਤੁਹਾਡਾ ਸਵਾਗਤ ਕਰਦਾ ਹਾਂ। ਮੌਜੂਦ ਆ ਰਾੜਾ ਸਾਹਿਬ ਵਿੱਚ, ਜਿੱਥੇ ਸੰਤ ਬਾਬਾ ਈਸ਼ਰ ਸਿੰਘ ਜੀ ਬਰਸੀ ਸਮਾਗਮ ਮਨਾਇਆ ਜਾ ਰਿਹਾ ਹੈ। ਸੰਗਤਾਂ ਵੱਲੋਂ ਵੱਖੋ ਵੱਖਰੇ ਰੂਪ ਵਿੱਚ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਇਸ ਕੈਂਪ ਤੇ ਮੌਜੂਦ ਹਾਂ ਜਿੱਥੇ ਅੱਜ ਦਵਾਈਆਂ ਦੀ, ਹੋਮੋਪੈਥਿਕ ਦਵਾਈਆਂ ਦੀ ਸੰਗਤ ਲਈ ਸੇਵਾ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ ਬਈ। ਸਵਾਗਤ ਹੈ ਜੀ ਤੁਹਾਡਾ, ਸਤਿ ਸ਼੍ਰੀ ਅਕਾਲ। ਸੇਵਾਵਾਂ ਕਰ ਰਹੇ ਹੋ ਅੱਜ ਦਵਾਈਆਂ ਦੀਆਂ ਸੰਗਤ ਦੇ ਲਈ, ਕਈ ਵਾਰੀ ਢਿੱਲ ਮਿੱਠ ਵੀ ਹੋ ਜਾਂਦੀ ਹੈ ਸੰਗਤ ਦੇ ਵਿੱਚ। ਕਿੰਨੀ ਦੇਰ ਤੋਂ ਸੇਵਾਵਾਂ ਕਰ ਰਹੇ ਹੋ, ਕਿੱਥੋਂ ਆਏ ਹੋ ਤੁਸੀਂ, ਜ਼ਰੂਰ ਦੱਸਿਓ।
ਅਸੀਂ ਜੀ ਲੁਧਿਆਣੇ ਤੋਂ ਆਏ ਹਾਂ, ਜਨਤਾ ਨਗਰ ਤੋਂ। ਕੈਂਪ ਲਗਾਇਆ। ਸਾਨੂੰ ਇੱਥੇ ਕੈਂਪ ਲਗਾ ਕੇ ਬਹੁਤ ਖੁਸ਼ੀ ਹੋਈ ਹੈ, ਕਿਉਂਕਿ ਸਾਡੇ ਕੋਲੇ ਸਵੇਰ ਤੋਂ ਲੈ ਕੇ ਦੋ ਢਾਈ ਸੌ ਸੰਗਤ ਦਵਾਈ ਲੈ ਚੁੱਕੀ ਹੈ ਔਰ ਸਾਡਾ ਹੋਮਿਓਪੈਥਿਕ ਦਾ ਕਲੀਨਿਕ ਹੈ। ਅਰੇ ਤੁਹਾਡੇ ਸਾਹਮਣੇ ਅਸੀਂ ਹੋਮਿਓਪੈਥਿਕ ਦਵਾਈਆਂ ਦੇ ਰਹੇ ਹਾਂ ਤੇ ਹੋਰ ਜਾਣਕਾਰੀ ਨਾਲ ਡਾਕਟਰ ਸਾਹਿਬ ਨਾਲ ਗੱਲ ਕਰੋ।
ਕਿਹੜੀਆਂ ਕਿਹੜੀਆਂ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ?
ਇਹ ਜੀ ਜਿਨ੍ਹਾਂ ਨੂੰ ਪੁਰਾਣੀਆਂ ਬਿਮਾਰੀਆਂ ਨੇ, ਜਿਨ੍ਹਾਂ ਨੂੰ ਅਸੀਂ ਕਰੋਨਿਕ ਬਿਮਾਰੀਆਂ ਕਹਿੰਦੇ ਆ, ਜਾਂ ਬਹੁਤ ਪੁਰਾਣੀਆਂ, ਪੰਜ ਪੰਜ ਸਾਲ ਤੋਂ ਪੁਰਾਣੀਆਂ, ਜਿਨ੍ਹਾਂ ਨੂੰ ਕਿਸੇ ਦਾ ਮਾਈਗ੍ਰੇਨ ਹੈ, ਸਿਰ ਦਰਦ ਹੈ, ਨਹੀਂ ਸਿਰ ਦਰਦ, ਅੱਧਾ ਸਿਰ ਦਰਦ ਹੁੰਦਾ ਹੈ ਕਿਸੇ ਨੂੰ, ਤੇ ਟਾਈਫਾਈਡ ਦੀ ਵੀ ਹੈ, ਬੁਖਾਰ ਦੀ ਵੀ ਹੈ, ਬੁ- ਹਰੇਕ ਬਿਮਾਰੀ ਦਾ ਇਲਾਜ ਹੈ ਸਾਡੇ ਕੋਲ।
ਠੀਕ ਹੈ, ਠੀਕ ਹੈ।
ਹਾਂਜੀ।
ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ। ਸਕੂਨ ਮਿਲ ਰਿਹਾ, ਸੇਵਾਵਾਂ ਕਰ ਰਹੇ ਹੋ ਸੰਗਤ ਦੀਆਂ?
ਬਹੁਤ ਆਨੰਦ ਆ ਰਿਹਾ ਜੀ ਸਾਨੂੰ। ਬਾਬਾ ਜੀ ਦੀ ਬਰਸੀ ਆ, ਅਸੀਂ- ਸਾਨੂੰ ਵੀ ਮੌਕਾ ਮਿਲਿਆ ਸੇਵਾ ਕਰਨ ਦਾ, ਬਹੁਤ ਖੁਸ਼ੀ ਹੈ ਸਾਨੂੰ।
ਪਹਿਲਾਂ ਵੀ ਆਉਂਦੇ ਰਹਿੰਦੇ ਹੋ ਇੱਥੇ ਤੁਸੀਂ?
ਅਸੀਂ ਉੱਦਾਂ ਤਾਂ ਆਏ ਆ, ਬਟ ਕੈਂਪ ਨਹੀਂ ਕਦੇ ਲਾਇਆ। ਸਾਨੂੰ ਪਹਿਲੀ ਵਾਰ ਬਾਬਾ ਜੀ ਨੇ ਮੌਕਾ ਦਿੱਤਾ ਕੈਂਪ
ਦੇ ਵਿੱਚ ਕਿਵੇਂ ਆਇਆ ਸੀ ਕੈਂਪ ਲਾ ਦਈਏ? ਪਹਿਲਾਂ ਤੁਸੀਂ ਨਹੀਂ ਆਏ, ਪਹਿਲੀ ਵਾਰੀ ਲਾਇਆ। ਕਿਵੇਂ ਕਿਸੇ ਨੇ ਕਿਹਾ ਸੀ ਵੀ ਤੁਸੀਂ ਕੈਂਪ ਲਾ ਦਿਓ ਕਿ ਆਪਣੇ ਆਪ ਹੀ ਮਨ ਦੇ ਵਿੱਚ ਆ ਗਿਆ ਸੀ?
ਦੇਖੋ, ਫੈਮਿਲੀ ਨੇ ਪ੍ਰੇਰਨਾ ਦਿੱਤੀ, ਕੁਝ ਬਾਬਾ ਜੀ ਨੇ ਹਿੰਮਤ ਦਿੱਤੀ ਹਨਾ, ਇਸ ਲਈ ਫਿਰ ਅਸੀਂ ਕਿਹਾ ਚਲੋ ਕੈਂਪ, ਫ੍ਰੀ ਕੈਂਪ ਲਗਾਇਆ ਜਾਵੇ ਤਾਂ ਕਿ ਲੋਕਾਂ ਦੀ ਸੇਵਾ 'ਚ ਅਸੀਂ ਵੀ ਕੁਝ ਹਿੱਸਾ ਪਾਈਏ ਹਨਾ, ਇਸ ਲਈ ਅਸੀਂ ਫਿਰ ਕੈਂਪ ਲਗਾਇਆ ਜੀ।
ਜਿਹੜਾ ਮੈਡੀਸਨ ਦੇ ਰਹੇ ਹੋ ਬਿਲਕੁਲ ਫ੍ਰੀ ਦੇ ਰਹੇ ਹੋ, ਹੋਰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇਲਾਜ ਕਰ ਰਹੇ ਹੋ? ਕਿੰਨੀ ਕੁ ਸੰਗਤ ਆ ਰਹੀ ਹੈ, ਕਿੰਨੇ ਕੁ ਪੇਸ਼ੈਂਟ ਆ ਗਏ?
ਪੇਸ਼ੈਂਟ ਕਾਫੀ ਆ ਚੁੱਕੇ ਨੇ ਤੇ ਅ, ਦਵਾਈ ਲੈ ਰਹੇ ਨੇ। ਹਰ ਤਰ੍ਹਾਂ ਦੀ ਦਵਾਈ ਦੇ ਰਹੇ ਹਾਂ ਅਸੀਂ। ਸਕਿਨ ਐਲਰਜੀ ਦੇ ਜ਼ਿਆਦਾ ਆ ਰਹੇ ਨੇ, ਜੁਆਇੰਟ ਪ੍ਰੋਬਲਮਸ ਦੇ ਜ਼ਿਆਦਾ ਪੇਸ਼ੈਂਟ ਆ ਰਹੇ ਆ, ਟਾਈਫਾਇਡ ਆ ਗਿਆ, ਫੀਵਰ ਦੇ ਵੀ ਕਾਫੀ ਪੇਸ਼ੈਂਟ ਅਸੀਂ ਕਵਰ ਕਰ ਚੁੱਕੇ ਹਾਂ। ਚੱਲ ਰਿਹਾ ਰੈਗੂਲਰਲੀ ਕੰਮ ਆਪਣਾ ਕੰਟੀਨਿਊਸਲੀ। ਹਾਂਜੀ ਹਾਂਜੀ ਹਾਂਜੀ।
ਤੁਸੀਂ ਕਹਿੰਦੇ ਤੁਸੀਂ ਓਡੀਸ਼ਾ ਤੋਂ ਆਏ ਹੋ ਸਪੈਸ਼ਲ ਚੱਲ ਕੇ?
ਨਹੀਂ, ਜਦ ਮੈਨੂੰ ਪਤਾ ਲੱਗਿਆ ਵੀ ਮੇਰੀ ਸਿਸਟਰ ਨੇ, ਠੀਕ ਹੈ, ਜਦ ਕੈਂਪ ਲਗਾ ਰਹੇ ਨੇ ਤੇ ਉਹ ਅਸੀਂ ਸੋਚਿਆ ਵੀ ਚਲੋ ਮਦਦ ਕਰੀਏ, ਠੀਕ ਹੈ। ਇੱਕ ਪ੍ਰੋਗਰਾਮ ਬਣਿਆ ਹੋਇਆ ਵੀ ਮਹਾਰਾਜ ਦੀ ਬਰਸੀ ਆ, ਉਹ ਵੀ ਅਟੈਂਡ ਹੋ ਜੂਗੀ, ਨਾਲ ਕੈਂਪ ਦੇ ਵਿੱਚ ਆਪਣੀ ਵੀ ਸੇਵਾ ਲੱਗੂਗੀ। ਬਸ ਇਹ ਸੋਚ ਕੇ ਅਸੀਂ ਫਲਾਈਟ ਫੜ ਕੇ ਫਟਾਫਟ ਉੜੀਸਾ ਤੋਂ ਪੰਜਾਬ ਪਹੁੰਚੇ, ਠੀਕ ਹੈ ਜੀ।
ਕਿਵੇਂ ਫਸਟ ਟਾਈਮ ਆਏ ਹੋ ਜਾਂ ਪਹਿਲਾਂ ਆਏ ਹੋ ਇੱਥੇ? ਕਿਵੇਂ ਦਾ ਲੱਗਿਆ ਆ ਕੇ ਇੱਥੇ? ਕਹਿੰਦੇ ਦੂਰੋਂ ਦੂਰੋਂ ਸੰਗਤ ਆਉਂਦੀ ਆ, ਆ ਕੇ ਜਿਹੜੇ ਉਹਨਾਂ ਦੀਆਂ ਮਨੋਕਾਮਨਾ ਹੁੰਦੀਆਂ ਨੇ, ਜੇ ਕੋਈ ਇੱਥੇ ਕਹਿ ਦਿੰਦਾ, ਬਾਬਾ ਜੀ ਪੂਰੀ ਕਰ ਦਿੰਦੇ ਨੇ ਮਨੋਕਾਮਨਾ।
ਬਿਲਕੁਲ ਜੀ, ਇਹ ਤਾਂ ਹੈ। ਬਰਸੀ ਤੇ ਅਸੀਂ ਜ਼ਰੂਰ ਆਉਂਦੇ ਹੁੰਦੇ ਸੀਗੇ, ਪਰ ਕੈਂਪ ਦਾ ਜਿਹੜਾ ਪ੍ਰੋਗਰਾਮ ਆ, ਇਹ ਆਪਣਾ ਪਹਿਲੀ ਵਾਰ ਇੱਥੇ ਲੱਗਿਆ, ਠੀਕ ਹੈ। ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਹਰ ਸਾਲ ਇੱਥੇ ਅਸੀਂ ਸੇਵਾ ਕਰ ਸਕੀਏ, ਠੀਕ ਹੈ ਨਾ। ਬਹੁਤ ਵਧੀਆ ਲੱਗ ਰਿਹਾ, ਮਤਲਬ ਨਾ ਭੁੱਖ ਨਾ ਪਿਆਸ ਕੁਛ ਨਹੀਂ, ਠੀਕ ਹੈ ਨਾ। ਸੇਵਾ ਕਰਕੇ ਜੋ ਆਨੰਦ ਆ ਰਿਹਾ ਨਾ, ਉਹਦੀ ਕੋਈ ਮਤਲਬ ਮਤਲਬ ਬਿਆਨ ਨਹੀਂ ਕਰ ਸਕਦੇ, ਠੀਕ ਹੈ ਨਾ। ਹਾਂਜੀ, ਤੇ ਅੱਛਾ ਲੱਗਦਾ ਵੀ ਦਵਾਈ ਲੈ ਕੇ ਜਦ ਬੰਦਾ ਇੱਥੋਂ ਠੀਕ ਹੋ ਕੇ ਜਾਊਗਾ ਨਾ, ਬਸ ਉਹ ਅਸੀਸ ਦਊਗਾ ਜਦੋਂ, ਉਹੀ ਸਾਡੀ ਕਮਾਈ ਆ, ਠੀਕ ਹੈ ਨਾ ਜੀ, ਬਸ।
ਠੀਕ ਹੈ, ਤਸਵੀਰਾਂ ਇਹ ਜ਼ਰੂਰ ਸਾਂਝੀਆਂ ਕੀਤੀਆਂ ਜਾਣ, ਦਿਖਾਈਆਂ ਜਾਣ ਤਸਵੀਰਾਂ। ਰਾੜਾ ਸਾਹਿਬ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਮਹਾਰਾਜ ਬਾਬਾ ਜੀ ਈਸ਼ਰ ਸਿੰਘ ਮਹਾਰਾਜ ਦੀ ਬਰਸ਼ੀ ਮਨਾਈ ਜਾ ਰਹੀ ਹੈ। ਇਹ ਸੰਗਤਾਂ ਜ਼ਰੂਰ ਦਿਖਾਈਆਂ ਜਾਣ, ਜਿੱਥੇ ਅੱਜ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚ ਰਹੀਆਂ ਨੇ ਪੰਜਾਬ ਦੇ ਕੋਨੇ ਦੇ ਵਿੱਚੋਂ, ਭਾਰਤ ਦੇ ਹਰ ਹਿੱਸੇ ਦੇ ਵਿੱਚੋਂ ਅੱਜ ਇੱਥੇ ਨਤਮਸਤਕ ਹੋ ਰਹੀਆਂ ਨੇ ਸੰਗਤਾਂ। ਦੂਰੋਂ ਦੂਰੋਂ ਵੱਡੀ ਗਿਣਤੀ ਵਿੱਚ ਸੰਗਤਾਂ ਆ ਰਹੀਆਂ ਨੇ ਇੱਥੇ। ਅਜਿਹੀਆਂ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਵਾਂਗੇ ਤੁਹਾਡੇ ਨਾਲ। ਤੁਹਾਡੀ ਇਸ ਵੀਡੀਓ ਬਾਰੇ ਰਾਏ ਕੀ ਆ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਸਾਨੂੰ। ਜੇਕਰ ਤੁਸੀਂ ਅਜਿਹੀਆਂ ਪੋਸਟਾਂ ਹੋਰ ਵੇਖਣਾ ਚਾਹੁੰਦੇ ਹੋ, ਸਾਡੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।